ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟਾ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓ, ਹੰਬਲ ਕੇ ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਗਏ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜਾਊਗਾ, ਜਿੰਨੇ ਜੈਕਾਰਾ ਛੱਡ ਸਕਦੇ ਛੱਡ ਦੋ। ਮਿੰਟ ਵੀਹ ਜੇ ਤੁਹਾਡੇ ਕੋਲ ਆ, ਵੀਹਾਂ ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।